ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਵਲੌਗ 'ਚ। ਲਓ ਜੀ ਮਿੱਤਰੋ, ਟਰਾਲੀ ਦਾ ਕੰਮ ਆਪਾਂ ਕਰੀ ਜਾਂਦੇ ਆਗੇ। ਸਾਹਮਣੇ ਹਿੱਸਾ ਫਿੱਟ ਹੋਈ ਜਾਂਦਾ ਆਪਣਾ, ਕਰੋ ਚੈੱਕ ਜੀ। ਹਾਂ, ਦੋ ਤਿੰਨ ਕੰਮ ਰਹਿ ਕਰਨ ਵਾਲੇ ਆਪਣੇ ਦੇ। ਇੱਕ ਤਾਂ ਰਹਿ ਗਿਆ ਕੰਮ ਕਰਨਾ ਆਪਣਾ ਇਹਦਾ ਬਈ ਹੁੱਕ ਦਾ। ਇੱਧਰੋਂ 6 ਇੰਚੀ ਆ ਆਪਣਾ ਤੇ ਥੱਲੋਂ ਆਪਾਂ 6 ਇੰਚੀ ਕਰਾਂਗੇ। ਬਾਕੀ ਇੱਥੋਂ ਟੇਪਰ ਮਾਰ ਦਾਂਗੇ ਜੀ। ਹੁੱਕ ਰਹਿ ਗਈ ਆਪਣੀ ਲਾਉਣ ਵਾਲੀ ਤੇ ਬਾਕੀ ਗਲੀਸ ਹੋਈ ਜਾਂਦੀ ਹੈ ਟਰਾਲੀ। ਦੇਖੋ ਜੀ, ਗਲੀਸ ਆ ਜੁਗਾੜਮੈਂਟ। ਮਗਰ ਇਹਦੇ ਆਪਾਂ ਲਾਉਣੀ ਆ ਐਂਗਲ, ਐਂਗਲ ਬਣਾ ਕੇ ਲਾਉਣੀ ਆ ਉਰੇ। ਚੈੱਕ ਕਰੋ ਹਿੱਸਾ, ਦੇਖੋ ਕਿੰਨਾ ਵਿੰਗਾ ਹੋ ਗਿਆ। ਦੇਖੋ ਜੀ ਕਿੰਨਾ ਵਿੰਗਾ ਹੈ। ਲਓ ਜੀ ਬਾਈ, ਡਾਲਾ ਕਰਦਾ ਸਿੱਧਾ, ਡਾਲੇ 'ਚ ਪੈ ਗਈ ਫਾੜ। ਦੇਖੋ ਪੈਂਦੀ ਹੈ ਕਿੱਲੀ।
ਆਈ ਆ ਗਈ।
ਪੈ ਜੂ ਮਾੜੀ, ਸੱਟ ਨਾ ਪੈ ਜੂ। ਤਾਂ ਹਲੇ ਬਸ ਸੱਟ ਪੈ ਜੂ ਮਾੜੀ ਜੀ।
ਆ ਇਹਦੇ ਕੰਨ ਜਿਹੇ ਤੇ ਮਾਰੋ ਤਾਂ ਹਾਲੇ ਪਾਸੇ।
ਕੰਨ ਦੇ ਥੱਲੇ ਸਿੱਟ ਕੇ ਮਾਰਦੇ ਆ ਮਾੜਾ ਜਿਹਾ।
ਅੱਛਾ।
ਆਹ ਕੱਢਿਓ ਜੀ ਕੰਨ।
ਆਹ।
ਨਾ ਦੂਜੀ।
ਚੱਲ ਹੀ ਆ।
ਆਹ ਡਾਲਾ, ਆਹ ਦੋਨੇ ਕੰਨਾਂ ਕੱਢੀਆਂ ਹੋਈਆਂ ਨੇ ਨਾ। ਹਾਂ ਜੀ, ਹਾਂ। ਉਤਰਨਾ ਦੀ ਫੜ ਕੇ ਰੱਖੀ।
ਛੱਡ ਦੋ ਜੀ, ਛੱਡ ਦੋ, ਆ ਜਾਓ।
ਐ ਲਾਉਣ ਦੇ।
ਟਰਾਲੀ ਜਮਾ ਆਪਣੀ ਤਿਆਰ ਆ ਗਈ, ਸਾਰਾ ਕੁਛ ਕਰਤਾ ਦਾ, ਕਸ ਕਸਾਈ ਹੋ ਗਈ ਮਿੱਤਰੋ। ਹੁਣ ਆਪਾਂ ਕਰਦੇ ਇਹਨੂੰ ਸਿੱਧੀ ਜੀ, ਤੇ JCB ਆਉਂਦੀ ਆ, ਉਹਦੇ ਨਾਲ ਕਰਦੇ ਆ ਸਿੱਧੀ। ਬਣੇ ਰਹੋ ਆਪਣੀ ਵੀਡੀਓ ਤੇ ਬਲੌਗ ਨਾਲ। ਲਓ ਜੀ ਮਿੱਤਰੋ, ਹੁਣ ਆਪਾਂ ਲਾਉਣੇ ਪਲੇਟ ਦੇ ਅੰਦਰ ਹੁੱਕ ਵਾਲੀ ਪਲੇਟ ਜੀ, ਇੱਥੇ ਪਾਉਣੀ ਆਪਾਂ ਨੇ। ਦੇਖੋ ਜੀ, ਇੱਥੇ ਪਊਗੀ ਇਹ। ਤੇ ਇਹਦੇ ਮਾੜੇ ਮਾੜੇ ਖੁੰਝੇ ਜਿਹੜੇ ਆਹ ਵਾਲੇ, ਜਿਵੇਂ ਇੱਥੋਂ ਆ, ਇੰਨੇ ਹੋ ਗਏ, ਇੰਨੇ ਅੰਦਰ ਆਪਾਂ ਨੂੰ ਟੇਪਰ ਮਾਰਨੇ ਪੈਣਗੇ ਜੀ ਦੋਨੇ ਪਾਸਿਓਂ। ਮਾਰ ਦਿੰਦੇ ਟੇਪਰ ਆਪਾਂ।
ਬਾਕੀ ਮੂਹਰਲੀ ਪਲੇਟ ਆਪਾਂ ਨੇ ਬੋਰ ਕਰਕੇ ਤੇ ਇਹ 'ਚ ਕੜਾ ਫਿੱਟ ਕਰਨਾ ਗਾ। ਬਾਕੀ ਰਾਤ ਪਟਾਈ ਫਿੱਟ ਕਰ ਗਈ ਚੋਬਰੋ, ਕਰੋ ਚੈੱਕ, ਠੀਕ ਹੈ ਜੀ। ਬਾਕੀ ਅੱਜ ਮੀਂਹ ਵਾਲਾ ਮੌਸਮ ਆ ਜੀ।
ਉਹ ਤੇ ਉਹ ਨਹੀਂ ਹੁੰਦੇ।
ਕੀ?
YouTube ਤੇ ਤੁਹਾਡੀ YouTube ਉਹ ਕੱਢੀ ਸੀ, ਮੈਂ ਉਹ ਤੇ ਲਾਈਕ ਕਰਨ।
ਠੰਡ ਹੋ ਗਈ ਪਹਿਲਾਂ ਨਾਲੋਂ ਵੱਧ ਥੋੜ੍ਹੀ ਜੀ। ਹੁਣ ਟਰਾਲੀ ਦੀ ਸਾਫ਼ ਸਫਾਈ ਤੇ ਕੰਮ ਚੱਲੀ ਜਾਂਦਾ ਜੀ। ਕੰਮ ਪੂਰਾ ਵਧੀਆ ਕਰਿਆ ਟਰਾਲੀ ਆਪਾਂ ਸਾਰਾ। ਦੇਖੋ, ਐਮਸੀ ਦੇ ਚੈਨਰ ਨੇ ਇਹਦੇ, ਚਾਸੀ ਹੈਗੀ ਪੂਰੀ ਵਧੀਆ। ਹੁੱਕ ਆਪਾਂ ਇਹ ਪੁਰਾਣੀ ਪਾ ਦਾਂਗੇ। ਹੁੱਕ ਵਾਲੀ ਪਲੇਟ ਆਪਣੀ ਬਣ ਕੇ ਤਿਆਰ ਆ ਜੀ। ਪਾਉਣੇ ਆ ਵਿੱਚ ਆਪਾਂ ਦੇ। ਆਪਣੇ ਦੋ ਕੰਮ ਰਹਿ ਗਏ, ਇੱਕ ਹੁੱਕ ਦਾ ਰਹਿ ਗਿਆ ਤੇ ਇੱਕ ਇਹਦੇ ਗਾਡਰਾਂ 'ਚ ਰਹਿ ਗਏ ਪਲੇਟਾਂ ਭਰਨ ਵਾਲੀਆਂ। ਇੱਕ ਹਿੱਸੇ ਕੋਲੇ ਆ ਗਈ, ਇੱਕ ਜੈਕ ਕੋਲੇ ਆ ਗਈ ਤੇ ਇੱਕ ਜੋੜਾਂ 'ਚ ਆ ਗਈ। ਠੀਕ ਆ ਜੀ। ਕਰੋ ਜੀ ਚੈੱਕ ਨਾ, ਪਲੇਟਾਂ ਆਪਾਂ ਖਰਾਬ 'ਚ ਬੰਨ੍ਹ ਕੇ ਬੋਰ ਕਰੀ ਜਾਂਦੇ ਆ ਜੀ। ਆਹ ਕੜੇ ਨਾਲ ਬੋਰ ਕਰਨਾ ਆਪਣਾ, ਜਿੰਨਾ ਕੜਾ ਆਪਣਾ 3 ਇੰਚੀ ਕੜਾ ਜੀ। ਲਓ ਜੀ ਮਿੱਤਰੋ, ਕਰੋ ਚੈੱਕ ਨਾ, ਟਰਾਲੀ ਦੇ ਗਲਮਾ ਚੈੱਕ ਕਰੋ। ਗ੍ਰਾਈਂਡਰ ਹੁਣ ਲੱਗ ਪੂਰੀ ਗੱਲ ਬਣ ਗਈ ਜੀ। ਦੇਖੋ, ਕੰਮ ਦੀ ਸਫਾਈ ਚੈੱਕ ਕਰੋ ਤੇ ਕੰਮ ਦੀ ਕੁਆਲਿਟੀ ਚੈੱਕ ਕਰੋ। ਵਿੱਚ ਵੀ ਮਿੱਤਰੋ ਵੈਲਡ ਨਾਲ ਫੁੱਲ ਭਰਤਾ ਜੀ, ਕਰੋ ਚੈੱਕ। ਜਮਾ ਇੱਕ ਨੰਬਰ ਕੰਮ ਕਰਿਆ ਹੈਗਾ। ਹੁਣ ਆਪਾਂ ਲਾਉਣੇ ਆ ਕੜਾ ਇੱਥੇ ਜੀ, ਹੁੱਕ ਪਾ ਕੇ। ਆਹ ਪਈ ਆਪਣੀ ਹੁੱਕ। ਟਰਾਲੀ ਦਾ ਆਪਾਂ ਪੰਪ ਚਕਾ ਕੇ ਜੀ, ਇਹ 'ਚ ਪਲੇਟਾਂ ਭਰੀ ਜਾਂਦੇ ਆ, ਜਿਵੇਂ ਸਾਹਮਣੇ ਭਰੀ ਹੋਈ ਆ ਆਪਣੇ। ਪੰਪ ਜੈਕ ਇੱਥੇ ਹੋ ਗਈ, ਹਿੱਸੇ ਥੱਲੇ ਹੋ ਗਈ ਤੇ ਆਪਣੀਆਂ ਜੋੜਾਂ 'ਚ ਹੋ ਗਈ। ਕਰੋ ਜੀ ਚੈੱਕ, ਵੈਲਡ ਹੋਈ ਜਾਂਦੇ ਨੇ। ਇਹਦੇ ਨਾਲ ਮਤਲਬ ਇਹਦੀ ਚੈਨਲ ਦੀ ਸਖਤਾਈ ਦੁੱਗਣੀ ਹੋ ਜਾਊਗੀ, ਟੁੱਟਦੇ ਨਹੀਂ ਹੈਗੇ ਛੇਤੀ, ਟੁੱਟਦੇ ਨਹੀਂ ਹੈਗੇ। ਕੋਈ ਚੱਲੂਗੀ ਭਰਤ ਤੇ ਇਹ ਟਰਾਲੀ। ਹੁਣ ਡਬਲ ਜਿਹਾ ਹੋ ਗਏ, ਦੁੱਗਣੀ ਜਾਨ ਬਣ ਗਈ ਚੈਨਲਾਂ ਦੀ, ਦੁੱਗਣੀ ਹੁਣ।